ਸਤਿ ਸ੍ਰੀ ਅਕਾਲ ਦੋਸਤੋ। ਅੱਜ ਮੈਂ ਜਿਹੜੇ ਟੌਪਿਕ ਤੇ ਗੱਲ ਕਰਨਾ ਚਾਹੁੰਦਾ ਹਾਂ, ਉਹ ਇੰਟਰਮਿਟੈਂਟ ਫਾਸਟਿੰਗ ਦੇ ਨਾਲ ਰਿਲੇਟਡ ਆ। ਜਿੱਦਾਂ ਕਿ ਹਰ ਕੋਈ ਚਾਹੁੰਦਾ ਆ ਕਿ ਛੇਤੀ ਤੋਂ ਛੇਤੀ ਸਾਨੂੰ ਰਿਜ਼ਲਟ ਮਿਲੇ, ਛੇਤੀ ਤੋਂ ਛੇਤੀ ਆਪਾਂ ਸਲਿਮ ਟ੍ਰਿਮ, ਪਤਲੇ, ਫਿੱਟ ਹੋਈਏ, ਤੇ ਉਹਦੇ ਲਈ ਉਹ ਕਈ ਤਰ੍ਹਾਂ ਦੀਆਂ ਚੀਜ਼ਾਂ ਯੂਜ਼ ਕਰਦੇ ਨੇ, ਜਿੱਦਾਂ ਫੈਟ ਬਰਨਿੰਗ ਕੈਪਸੂਲ, ਮਹਿੰਗੇ ਮਹਿੰਗੇ ਪ੍ਰੋਡਕਟ ਜਿਹੜੇ ਮਿਸਗਾਈਡ ਕਰਦੇ ਨੇ। ਕਈ ਇੱਥੋਂ ਤੱਕ ਕਿ ਲਿਪੋਸਕਸ਼ਨ ਆਪਰੇਸ਼ਨ ਤੱਕ ਕਰਾਉਂਦੇ ਨੇ ਆਪਣੇ ਆਪ ਨੂੰ ਪਤਲਾ ਕਰਨ ਲਈ, ਸਲਿਮ ਟ੍ਰਿਮ ਕਰਨ ਲਈ, ਫਿੱਟ ਹੋਣ ਲਈ। ਪਰ ਮੈਂ ਆਪਣੇ ਪਰਸਨਲ ਐਕਸਪੀਰੀਅੰਸ ਤੋਂ ਇਹ ਕਹਿ ਸਕਦਾ ਹਾਂ ਕਿ ਸਭ ਤੋਂ ਵੱਧ ਕੁਦਰਤੀ ਤੇ ਅਸਰਦਾਇਕ ਤੇ ਸਭ ਤੋਂ ਤੇਜ਼ ਰਿਜ਼ਲਟ ਦੇਣ ਵਾਲੀ ਜਿਹੜੀ ਚੀਜ਼ ਆ, ਉਹ ਇੰਟਰਮਿਟੈਂਟ ਫਾਸਟਿੰਗ ਆ। ਹੁਣ ਇੰਟਰਮਿਟੈਂਟ ਫਾਸਟਿੰਗ ਹੁੰਦੀ ਕੀ ਆ? ਫਾਸਟਿੰਗ ਜਿੱਦਾਂ ਕਹਿ ਲਓ ਤੁਸੀਂ ਪੰਜਾਬੀ 'ਚ ਵੀ ਵਰਤ, ਇੱਕ ਦਿਨ ਦਾ ਵਰਤ ਰੱਖਿਆ, ਰਾਤ ਨੂੰ ਰੋਟੀ ਖਾ ਲਈ, ਉਹਦੇ ਨਾਲ ਹੀ ਰਿਲੇਟਡ ਆ। ਪਰ ਆਪਾਂ ਇਹ ਜਿਹੜੀ ਫਾਸਟਿੰਗ ਹੈ, ਆਪਣੀ ਲਾਈਫ ਸਟਾਈਲ ਦੇ ਵਿੱਚ ਇਨਕਲੂਡ ਕਰ ਲੈਣਾ, ਮੀਨਸ ਵੀ ਆਪਣਾ ਡੇਲੀ ਹੈਬਿਟ ਬਣਾ ਲੈਣੀ। ਹੁਣ ਜਿੱਦਾਂ ਰਾਤ ਦੀ ਰੋਟੀ ਖਾਂਦਾ ਕੋਈ ਬੰਦਾ, ਫਿਰ ਬਾਰਾਂ ਘੰਟੇ ਦੇ ਵਕਫੇ ਤੋਂ ਬਾਅਦ ਸਵੇਰੇ ਫਿਰ ਖਾਂਦਾ। ਪਰ ਇੰਟਰਮਿਟੈਂਟ ਫਾਸਟਿੰਗ ਦੇ ਦੌਰਾਨ ਆਪਾਂ ਇਹ ਵਕਫਾ ਜਿਹੜਾ ਹੋਰ ਵਧਾ ਦੇਣਾ। ਸੋਲਾਂ ਘੰਟੇ ਦਾ ਵਕਫਾ ਤੇ ਰੱਖਣਾ ਹੀ ਰੱਖਣਾ ਹੈ ਨਾ ਖਾਣੇ ਦੇ ਵਿੱਚ। ਜੇ ਕੋਈ ਦਿਹਾੜੀ ਦੇ ਵਿੱਚ ਸਿਰਫ ਇੱਕ ਟਾਈਮ ਹੀ ਖਾਵੇ ਤਾਂ ਉਸ ਤੋਂ ਵਧੀਆ ਹੋਰ ਕੁਝ ਨਹੀਂ। ਇਹਦੇ ਨਾਲ ਸਾਨੂੰ ਇਮੀਡੀਏਟ ਮਹੀਨੇ ਦੇ ਅੰਦਰ ਅੰਦਰ ਹੀ ਰਿਜ਼ਲਟ ਆਉਣੇ ਸ਼ੁਰੂ ਹੋ ਜਾਣਗੇ। ਬਹੁਤ ਫਾਇਦੇ ਨੇ। ਇਕੱਲੇ ਤੁਸੀਂ ਪਤਲੇ ਜਾਂ ਫਿਟ ਨਹੀਂ, ਇਹਦੇ ਨਾਲ ਤੁਹਾਡੇ ਸਰੀਰ ਦੀ ਹਰ ਪੱਖੋਂ ਰਿਪੇਅਰ ਹੋ ਜਾਂਦੀ ਹੈ। ਜਿੱਦਾਂ ਕਿ ਆਪਾਂ ਭੋਜਨ ਖਾਂਦੇ ਆ, ਭੋਜਨ ਦੀ ਸਾਡੇ ਸਰੀਰ ਨੂੰ ਲੋੜ ਆ, ਜਿੰਨੀ ਲੋੜ ਆ ਓਨਾ ਖਾਈਏ ਤੇ ਫਿਰ ਤੇ ਕੋਈ ਪ੍ਰੋਬਲਮ ਨਹੀਂ। ਪਰ ਆਮ ਤੌਰ ਤੇ ਦੁਨੀਆ ਲੋੜ ਤੋਂ ਜ਼ਿਆਦਾ ਖਾਈ ਜਾ ਰਹੀ ਹੈ, ਕਿਉਂਕਿ ਉਹਨਾਂ ਦਾ ਆਪਣਾ ਫਿਜ਼ੀਕਲ ਵਰਕਆਊਟ ਜਾਂ ਮਿਹਨਤ ਜਾਂ ਆਊਟਪੁੱਟ, ਕੈਲਰੀਜ਼ ਲੂਜ਼ ਹੋਣੀਆਂ ਬਿਲਕੁਲ ਘੱਟ ਨੇ। ਇੱਥੋਂ ਹੀ ਸਭ ਪ੍ਰੋਬਲਮ ਸ਼ੁਰੂ ਹੁੰਦੀਆਂ ਨੇ। ਜਿਹੜੀ ਚੀਜ਼ ਉਹ ਖਾਂਦੇ ਨੇ ਰੋਟੀ, ਉਹ ਅੰਦਰ ਜਾ ਕੇ ਗਲਾਈਕੋਜਨ ਦੇ ਰੂਪ ਵਿੱਚ, ਗਲੂਕੋਜ਼ ਹੁੰਦਾ ਪਹਿਲਾਂ ਬ੍ਰੇਕਡਾਊਨ ਹੁੰਦੀ ਆ, ਫਿਰ ਗਲਾਈਕੋਜਨ ਬਣਦੇ ਆ। ਗਲਾਈਕੋਜਨ ਜਿਹੜੀ ਆ, ਉਸ ਤੋਂ ਫਿਰ ਫੈਟ 'ਚ ਕਨਵਰਟ ਹੋ ਜਾਂਦੀ ਹੈ। ਫੈਟ ਮੀਨਸ ਚਰਬੀ। ਚਰਬੀ ਜਦੋਂ ਚੜ੍ਹਨੀ ਸ਼ੁਰੂ ਹੋ ਜਾਂਦੀ ਹੈ ਸਰੀਰ ਤੇ, ਤੇ ਇਸ ਦੇ ਨਾਲ ਫਿਰ ਮੋਟਾਪਾ ਆਉਣਾ ਸ਼ੁਰੂ ਹੋ ਜਾਂਦਾ। ਮੋਟਾਪਾ ਆਉਂਦਾ, ਫਿਰ ਇਨਸੂਲਿਨ ਰੈਜ਼ਿਸਟੈਂਸ, ਜਿਹੜੀ ਕਿ ਡਾਇਬੀਟੀਜ਼, ਸ਼ੂਗਰ ਜਿਹਨੂੰ ਕਹਿੰਦੇ ਆ, ਉਹ ਸ਼ੁਰੂ ਹੋ ਜਾਂਦੀ ਹੈ ਬਿਮਾਰੀ, ਕਿਉਂਕਿ ਸਰੀਰ ਦੇ ਸੈੱਲ ਓਵਰ ਹੋ ਜਾਂਦੇ ਨੇ। ਪਰ ਬਾਡੀ ਜਿਹੜੀ ਹਾਰਮੋਨ ਬਣਾਉਂਦੀ ਆ ਇਨਸੂਲਿਨ, ਉਹ ਇੱਕ ਲਿਮਟ ਤੱਕ ਬਣਾਉਂਦੀ ਆ। ਉਹ ਸਾਰੇ ਇੰਨੇ ਜ਼ਿਆਦਾ ਵੋਲਿਊਮ ਦੇ ਵਿੱਚ ਉਹ ਨਹੀਂ ਅਸਰ ਵਿਖਾ ਪਾਉਂਦੇ ਹਾਰਮੋਨ ਇਨਸੂਲਿਨ, ਤੇ ਉਸ ਤੋਂ ਬਾਅਦ ਫਿਰ ਉਹ ਸ਼ੂਗਰ ਹੋ ਜਾਂਦੀ ਹੈ। ਸ਼ੂਗਰ ਹੋਣ ਤੋਂ ਬਾਅਦ ਫਿਰ ਤੁਹਾਨੂੰ ਪਤਾ ਇਹ ਸਾਈਕਲ ਆ, ਹੌਲੀ ਹੌਲੀ ਸਰੀਰ ਡਿੱਗਦਾ ਜਾਂਦਾ, ਡਿੱਗਦਾ ਜਾਂਦਾ, ਕਈ ਬਿਮਾਰੀਆਂ ਘੇਰ ਲੈਂਦੀਆਂ ਉਹਨੂੰ, ਤੇ ਸਟਾਰਟਿੰਗ ਇੱਥੋਂ ਹੀ ਹੁੰਦੀ ਆ, ਜ਼ਿਆਦਾ ਲਾਈਫ ਸਟਾਈਲ ਦੇ ਨਾਲ ਰਿਲੇਟਡ ਆ। ਹੁਣ ਇਸ ਤੋਂ ਜੇ ਹੋਰ ਗੱਲ ਵੇਖੀਏ ਇੰਟਰਮਿਟੈਂਟ ਫਾਸਟਿੰਗ ਦੇ, ਇੱਕ ਤੇ ਜਦੋਂ ਆਪਾਂ ਘੱਟ ਖਾਂਦੇ ਆ ਤੇ ਫ੍ਰੀ ਰੈਡੀਕਲ ਹੁੰਦੇ ਆ ਜਿਹੜੇ ਕਿ ਜ਼ਿਆਦਾ ਖਾਣ ਨਾਲ ਬਣਦੇ ਨੇ ਓਵਰ ਈਟਿੰਗ ਦੇ ਨਾਲ। ਜਿਹੜੇ ਫ੍ਰੀ ਰੈਡੀਕਲ ਉਹ ਸਾਡੇ ਸੈੱਲਾਂ ਨੂੰ ਬਹੁਤ ਜ਼ਿਆਦਾ ਡੈਮੇਜ ਕਰਦੇ ਨੇ। ਡੈਮੇਜ ਕਰਨ ਤੋਂ ਬਾਅਦ ਉਹਨਾਂ ਦੀ ਏਜਿੰਗ ਸ਼ੁਰੂ ਹੋ ਜਾਂਦੀ ਹੈ, ਉਮਰ ਇੱਕਦਮ ਤੇਜ਼ੀ ਨਾਲ ਵਧਣੀ ਸ਼ੁਰੂ ਹੋ ਜਾਂਦੀ ਹੈ। ਇਸ ਕਰਕੇ ਜਦੋਂ ਇਹ ਇੰਟਰਮਿਟੈਂਟ ਫਾਸਟਿੰਗ ਹੁੰਦੀ ਆ ਜਾਂ ਸ਼ੁਰੂ ਕਰਦੇ ਆ ਆਪਾਂ, ਲਾਈਫ ਸਟਾਈਲ ਦੇ ਵਿੱਚ ਲਿਆਉਂਦੇ ਆ, ਤੇ ਉਹਦੇ ਨਾਲ ਸਾਡੇ ਜਿਹੜੇ ਸੈੱਲ ਆ ਜਾਂ ਫ੍ਰੀ ਰੈਡੀਕਲ ਬਣਨਾ ਉਸ ਦੇ ਪ੍ਰਭਾਵ ਤੋਂ ਵੀ ਮੁਕਤ ਹੁੰਦੇ ਨੇ, ਉਮਰ ਤੁਹਾਡੀ ਲੰਬੀ ਹੁੰਦੀ ਆ। ਇਹ ਐਂਟੀ ਕੈਂਸਰ ਵੀ ਨੇ, ਕਿਉਂਕਿ ਜਿਹੜੇ ਫ੍ਰੀ ਰੈਡੀਕਲਸ ਨੇ ਜਦੋਂ ਸੈੱਲਾਂ ਤੇ ਅਟੈਕ ਕਰਦੇ ਨੇ ਤਾਂ ਉੱਥੋਂ ਹੀ ਕੈਂਸਰ ਵੀ ਬਣਨ ਦੀ ਸੰਭਾਵਨਾ ਸ਼ੁਰੂ ਹੋ ਜਾਂਦੀ ਆ। ਇਸ ਦੇ ਨਾਲ ਤੁਹਾਡਾ ਜਿਹੜਾ ਦਿਮਾਗ ਦੇ ਵਿੱਚ ਜਿਹੜੀ ਧੁੰਦ ਜਿਹੀ ਛਾਈ ਰਹਿੰਦੀ ਆ, ਜਿਹੜੀ ਫੌਗ ਹੁੰਦੀ ਆ, ਜਿਹੜੀ ਕਲੀਅਰ ਨਹੀਂ ਸੋਚਣ ਦਿੰਦੀ, ਉਹ ਵੀ ਘਟ ਜਾਂਦੀ ਆ। ਉਹ ਘਟਣ ਦੇ ਨਾਲ ਬੰਦੇ ਦਾ ਫੋਕਸ ਠੀਕ ਹੋ ਜਾਂਦਾ, ਉਹ ਕਲੀਅਰ ਸੋਚਦਾ। ਤੇ ਜੇ ਆਪਣੇ ਪੁਰਾਣੇ ਆਯੁਰਵੈਦਿਕ ਤੱਕ ਝਾਤ ਮਾਰੀਏ ਤੇ ਜਿਹੜੇ ਰਿਸ਼ੀ ਮੁਨੀ ਨੇ, ਕਿਉਂ ਉਹਨਾਂ ਦੀ ਇੰਨੀ ਫਿਜ਼ੀਕ ਵਧੀਆ ਤੇ ਇੰਨੀ ਲੰਬੀ ਉਮਰ ਉਹ ਭੋਗਦੇ ਸੀ? ਕਿਉਂਕਿ ਉਹ ਖਾਂਦੇ ਬਹੁਤ ਘੱਟ ਸੀ। ਤਪੱਸਿਆ ਕਰਨੀ ਉਹਨਾਂ ਨੇ ਬਹਿ ਕੇ ਕਿਸੇ ਥਾਂ ਤੇ, ਤੇ ਖਾਣਾ ਇੰਨਾ ਅਵੇਲੇਬਲ ਹੀ ਨਹੀਂ ਸੀ ਹੁੰਦਾ, ਤੇ ਉਹ ਮੈਡੀਟੇਸ਼ਨ ਵਿੱਚ ਚਲੇ ਜਾਂਦੇ ਸੀ ਤੇ ਘੱਟ ਖਾਂਦੇ ਸੀ, ਤਾਂ ਕਰਕੇ ਉਹਨਾਂ ਦੀ ਉਮਰ ਜ਼ਿਆਦਾ ਲੰਬੀ ਹੁੰਦੀ ਸੀ। ਉਸ ਤੋਂ ਹੀ ਆਪਾਂ ਇਹ ਸਿੱਖ ਵੇਖ ਸਕਦੇ ਹਾਂ, ਮੈਂ ਆਪਣੇ ਤੇ ਇਹ ਚੀਜ਼ ਅਜਮਾਈ ਹੋਈ ਆ, ਮੇਰਾ ਆਪਣਾ ਪਰਸਨਲ ਐਕਸਪੀਰੀਅੰਸ ਆ ਵੀ ਇੰਟਰਮਿਟੈਂਟ ਫਾਸਟਿੰਗ ਹੀ ਜਿਹੜੀ ਆ ਉਹ ਸਾਨੂੰ ਇਹਨਾਂ ਸਾਰੀਆਂ ਮੋਟਾਪੇ ਦੀਆਂ ਅਲਾਮਤਾਂ ਤੋਂ ਇੱਕਦਮ ਛੇਤੀ ਨਾਲ ਸੁਧਾਰ ਕਰਕੇ ਵਾਪਸ ਲੀਹ ਤੇ ਟਰੈਕ ਤੇ ਲਿਆ ਸਕਦੀ ਸਰੀਰ ਨੂੰ। ਫਿਰ ਮੈਂ ਗੱਲ ਕਰਦਾ ਪਿਆ ਸੀ ਵੀ ਇਹਦੇ ਹੋਰ ਕੀ ਕੀ ਫਾਇਦੇ ਨੇ, ਜਿੱਦਾਂ ਤੁਹਾਡੀ ਸੋਚਣ ਸ਼ਕਤੀ, ਫੋਕਸ ਕਲੀਅਰ ਹੋ ਜਾਂਦਾ, ਫੌਗ ਦਿਮਾਗ ਚੋਂ ਘੱਟ ਜਾਂਦੀ, ਫਿਰ ਤੁਸੀਂ ਐਨਰਜੀ ਲੈਵਲ ਤੁਹਾਡਾ ਬਹੁਤ ਸਟੇਬਲ ਰਹਿੰਦਾ। ਜਦੋਂ ਆਪਾਂ ਰੋਟੀ ਖਾਂਦੇ ਹਾਂ ਤੇ ਕੀ ਹੁੰਦਾ ਵਾ, ਅਗਲੇ ਰੋਟੀ ਖਾਣ ਤੋਂ ਬਾਅਦ ਇੱਕਦਮ ਘੰਟੇ ਦੋ ਘੰਟੇ ਲਈ ਬੰਦਾ ਸੁਸਤ ਹੋ ਜਾਂਦਾ। ਜਦੋਂ ਇੱਕਦਮ ਆਪਾਂ ਰੋਟੀ ਖਾਂਦੇ ਹਾਂ, ਰੋਟੀ ਖਾਣ ਤੋਂ ਬਾਅਦ ਇਨਸੂਲਿਨ ਸਪਾਈਕ ਹੁੰਦੀ ਆ, ਸਪਾਈਕ ਹੋਣ ਦੇ ਨਾਲ ਬਾਡੀ ਜਿਹੜੀ ਆ ਸੁਸਤ ਹੋ ਜਾਂਦੀ ਆ। ਸੁਸਤ ਹੋਣ ਦੇ ਨਾਲ ਫਿਰ ਉਹ ਕੁਛ ਇੰਨਾ ਐਨਰਜੀ ਲੈਵਲ ਨਹੀਂ ਹਾਈ ਨਹੀਂ ਰਹਿ ਪਾਉਂਦਾ। ਜਦੋਂ ਐਨਰਜੀ ਲੈਵਲ ਤੁਹਾਡਾ ਹਾਈ ਨਹੀਂ ਰਹੂਗਾ, ਸਟੇਬਲ ਨਹੀਂ ਰਹੂਗਾ, ਤੇ ਫਿਰ ਵਧੀਆ ਨਹੀਂ ਮਹਿਸੂਸ ਫੀਲ ਕਰਦਾ ਜਾਂ ਇੰਨੀ ਆਪਣੀ ਫੁੱਲ ਸ਼ਮਤਾ ਨਾਲ, ਕੈਪੈਸਿਟੀ ਨਾਲ ਕੰਮ ਨਹੀਂ ਕਰ ਪਾਉਂਦਾ। ਇਹਦੇ ਨਾਲ ਤੁਹਾਡਾ ਐਨਰਜੀ ਲੈਵਲ ਸਟੇਬਲ ਰਹੂਗਾ ਤੇ ਤੁਹਾਨੂੰ ਆਪਣੇ ਆਪ 'ਚ ਸੁਧਾਰ ਮਿਲੂਗਾ ਵੀ ਸਾਡਾ ਸਰੀਰ ਕਿੰਨਾ ਅੱਗੇ ਨਾਲੋਂ ਚੁਸਤ ਤੇ ਫੁਰਤੀਲਾ ਮਹਿਸੂਸ ਕਰਦਾ ਪਿਆ।
ਇਸਦਾ ਇੱਕ ਇੱਕ ਹੋਰ ਸਭ ਤੋਂ ਵੱਡਾ ਫਾਇਦਾ, ਜਿਹੜੇ ਲੋਕਾਂ ਨੂੰ ਹਾਈਪਰਟੈਂਸ਼ਨ ਜਾਂ ਹਾਈ ਬਲੱਡ ਪ੍ਰੈਸ਼ਰ ਦੀ ਬਿਮਾਰੀ ਆ, ਉਹ ਵੀ ਠੀਕ ਹੋ ਜਾਂਦੀ। ਜਿਨ੍ਹਾਂ ਦਾ ਇੱਕਦਮ ਤੇਜ਼ੀ ਨਾਲ ਵੱਧਦਾ ਜਾਂ ਘਟਦਾ ਵਾ, ਉਹ ਤੁਹਾਡੇ ਜਦੋਂ ਫਲੂਇਡ ਲੈਵਲ ਠੀਕ ਰਹਿੰਦੇ ਨੇ ਬਾਡੀ ਦੇ, ਤੇ ਇਹਦੇ ਨਾਲ ਤੁਹਾਡਾ ਹਾਈਪਰਟੈਂਸ਼ਨ ਦੀ ਬਿਮਾਰੀ ਵੀ ਠੀਕ ਹੁੰਦੀ ਆ। ਫਿਰ ਇਸ ਤੋਂ ਇਲਾਵਾ ਕੋਲੇਸਟ੍ਰੋਲ, ਇਹ ਅੱਜ ਕੱਲ੍ਹ ਬਹੁਤ ਲੋਕਾਂ ਨੂੰ ਪ੍ਰੋਬਲਮ ਆ, ਕਿਸੇ ਦੇ ਕੋਲੇਸਟ੍ਰੋਲ ਵਧਿਆ ਹੀ ਰਹਿੰਦਾ ਵਾ। ਵਧਣਾ ਤੇ ਆਪੇ ਹੀ ਆ ਜਦੋਂ ਲੋੜ ਤੋਂ ਜ਼ਿਆਦਾ ਖਾਣਾ, ਲੋੜ ਤੋਂ ਜ਼ਿਆਦਾ ਖਾਣਾ ਤੇ ਉਹਨੂੰ ਆਪਾਂ ਪਚਾਉਣਾ ਨਹੀਂ। ਪਚਾਉਣ ਦੇ ਲਈ ਵਰਕਆਊਟ ਜਾਂ ਸਿੱਧਾ ਬੇਸਿਕ ਹੈਗਾ ਫਾਰਮੂਲਾ ਵੀ ਜਿੰਨੀ ਕੈਲਰੀਜ਼ ਤੁਸੀਂ ਲੈ ਰਹੇ ਉਨੀ ਕੈਲਰੀਜ਼ ਬਰਨ ਹੁੰਦੀਆਂ ਪਈਆਂ ਕਿ ਨਹੀਂ ਹੁੰਦੀਆਂ ਪਈਆਂ। ਓਨੀਆਂ ਨਹੀਂ ਹੁੰਦੀਆਂ ਪਈਆਂ ਤੇ ਉਹ ਜਿਹੜੀ ਵਾਧੂ ਚੀਜ਼ ਆ ਉਹਨੇ ਆਪਣੇ ਸਰੀਰ ਦੇ ਵਿੱਚ ਜਾ ਕੇ ਕਿਸੇ ਨਾ ਕਿਸੇ ਜਗ੍ਹਾ ਤੇ ਮਾਰ ਕਰਨੀ ਕਰਨੀ ਆ ਤੇ ਉਹ ਕੋਲੇਸਟ੍ਰੋਲ ਵੱਧ ਜਾਂਦਾ। ਇਹਦੇ ਨਾਲ ਫਾ ਇੰਟਰਮਿਟੈਂਟ ਫਾਸਟਿੰਗ ਦੇ ਨਾਲ ਤੁਹਾਡੀ ਕੋਲੇਸਟ੍ਰੋਲ ਵੀ ਠੀਕ ਹੋਣਾ ਸ਼ੁਰੂ ਹੋ ਜਾਊਗਾ, ਉਹਨਾਂ ਦੇ ਲੈਵਲ ਠੀਕ ਹੋਣੇ, ਨੋਰਮਲ ਲੈਵਲ ਤੱਕ ਜਾਣੇ ਸ਼ੁਰੂ ਹੋ ਜਾਣਗੇ ਕੁਛ ਹੀ ਦਿਨਾਂ ਦੇ ਅੰਦਰ ਅੰਦਰ। ਫਿਰ ਤੁਹਾਨੂੰ ਨੀਂਦ ਨੀਂਦ ਇੰਨੀ ਵਧੀਆ ਇਹਦੇ ਨਾਲ ਆਉਂਦੀ ਆ ਕਿਉਂਕਿ ਬਾਡੀ ਇੱਕ ਸਾਈਕਲ ਦੇ ਵਿੱਚ ਐਡਜਸਟ ਹੋ ਜਾਂਦੀ ਆ। ਸਾਈਕਲ 'ਚ ਐਡਜਸਟ ਹੋਣ ਨਾਲ ਤੁਹਾਡਾ ਸਲੀਪਿੰਗ ਪੈਟਰਨ ਕਿ ਵੇਲੇ ਸਿਰ ਸੌਣਾ, ਵੇਲੇ ਸਿਰ ਜਾਗਣਾ, ਇਹ ਬਹੁਤ ਪ੍ਰਭਾਵਿਤ ਹੁੰਦਾ ਤੁਹਾਡੇ ਖਾਣੇ ਦੇ ਨਾਲ। ਇਹ ਬੇਸ਼ੁਮਾਰ ਫਾਇਦੇ ਨੇ ਇਹਦੇ ਇਹਦੇ ਆਪਾਂ ਗਿਣਾਏ ਨਹੀਂ ਜਾ ਸਕਦੇ, ਕਿਉਂਕਿ ਫਿਟਨੈਸ ਇੱਕ ਸਾਈਕਲ ਆ। ਜਦੋਂ ਇੱਕ ਚੀਜ਼ ਠੀਕ ਹੋਣੀ ਸ਼ੁਰੂ ਹੁੰਦੀ ਆ, ਉਹਦੇ ਨਾਲ ਨਾਲ ਬਾਕੀ ਹੋਰ ਚੀਜ਼ਾਂ ਰਿਲੇਟਡ ਸਾਰੀਆਂ ਠੀਕ ਹੋਣੀ ਸ਼ੁਰੂ ਹੋ ਜਾਂਦੀਆਂ ਆਪਣੇ ਆਪ। ਤੇ ਬਾਡੀ ਜਿਹੜੀ ਆ, ਇੱਕ ਰੱਬ ਨੇ ਇਹੋ ਜਿਹੀ ਚੀਜ਼ ਬਣਾਈ ਆ ਵੀ ਜਦੋਂ ਆਪਾਂ ਇਹਨੂੰ ਇਹਦੇ ਵੱਲ ਥੋੜ੍ਹਾ ਜਿਹਾ ਵੀ ਧਿਆਨ ਦੇਣਾ ਸ਼ੁਰੂ ਕਰਦੇ ਹਾਂ ਤੇ ਇਹ ਸਾਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ, ਫਾਇਦਾ ਦੇਣਾ ਮਿਲਣਾ ਸ਼ੁਰੂ ਹੋ ਜਾਂਦਾ ਇਸ ਹਰ ਇੱਕ ਕੀਤੇ ਦਾ। ਫਿਰ ਇੰਟਰਮਿਟੈਂਟ ਫਾਸਟਿੰਗ ਦਾ ਜ਼ਿਆਦਾ ਲਾਭ ਲੈਣਾ ਕਿਸੇ ਨੇ ਤੇ ਨਾਲ ਥੋੜ੍ਹਾ ਜਿਹਾ ਵਰਕਆਊਟ ਜ਼ਰੂਰ ਸ਼ੁਰੂ ਕਰੇ ਬੰਦਾ। ਕੋਈ ਵੀ ਜਿਹੜੀ ਜਿੱਦਾਂ ਯੋਗਾ ਕਰ ਲੇ, ਜੇ ਕੋਈ ਨਹੀਂ ਭਾਰੀ ਹੁੰਦਾ, ਸਾਈਕਲਿੰਗ ਕਰ ਲੇ, ਵਾਕਿੰਗ ਕਰ ਲੇ, ਤੇ ਇਹਦੇ ਡਬਲ ਫਾਇਦੇ ਆ, ਕਿਉਂਕਿ ਇੱਕ ਜਿਹੜੀ ਤੁਹਾਡੀ ਚਰਬੀ ਜਮ੍ਹਾਂ ਹੋਈ ਹੋਈ ਹੁੰਦੀ ਆ ਉਹ ਬਰਨ ਹੋਣੀ ਸ਼ੁਰੂ ਹੋ ਜਾਂਦੀ ਹੈ। ਕਿਉਂਕਿ ਜਦੋਂ ਬੰਦਾ ਫਾਸਟਿੰਗ ਦੇ ਦੌਰਾਨ ਜ਼ਿਆਦਾ ਚਿਰ ਭੁੱਖਾ ਰਹਿੰਦਾ ਤੇ ਉਹਦਾ ਜਿਹੜਾ ਸਰੀਰ ਆ ਉਹ ਜਿਹੜੀ ਫੈਟ ਡਿਪੋਜ਼ਿਟ, ਜਿਹੜੀ ਚਰਬੀ ਆ, ਉਹਨਾਂ ਨੂੰ ਖਾਣਾ ਸ਼ੁਰੂ ਕਰਦਾ। ਜਦੋਂ ਉਹਨਾਂ ਨੂੰ ਖਾਂਦਾ ਵਾ ਤੇ ਫਿਰ ਆਪਣੇ ਆਪ ਫੈਟ ਘਟਣੀ ਸ਼ੁਰੂ ਹੋ ਜਾਂਦੀ ਆ, ਤੁਹਾਡਾ weight control ਹੋ ਜਾਂਦਾ। Weight control ਹੋਣ ਦੇ ਨਾਲ ਸਾਰੀਆਂ ਮੋਟਾਪੇ ਨਾਲ ਜਿਹੜੀਆਂ ਜੁੜੀਆਂ ਬਿਮਾਰੀਆਂ, ਉਸ ਤੋਂ ਬੰਦਾ ਮੁਕਤ ਹੋ ਜਾਂਦਾ। ਹਾਂਜੀ, ਇਹ ਸਭ ਸੀ ਇੰਟਰਮਿਟੈਂਟ ਫਾਸਟਿੰਗ ਦੇ ਨਾਲ ਜੁੜੇ ਹੋਏ ਕੁਝ ਮੁੱਖ ਫਾਇਦੇ। ਤੇ ਅਗਲੀ ਵੀਡੀਓ 'ਚ ਮੈਂ ਇਹਦੇ ਨਾਲ ਹੀ ਸੰਬੰਧਿਤ ਆਪਣੀ ਸਿਹਤ ਦੇ ਨਾਲ ਕੁਝ ਕਿਸੇ ਹੋਰ ਵਿਸ਼ੇ ਨੂੰ ਲੈ ਕੇ ਆਉਂਗਾ। ਤੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰ ਲਓ। ਸਤਿ ਸ੍ਰੀ ਅਕਾਲ, ਮਿਹਰਬਾਨੀ, thank you.